ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਆ ਜੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਅੱਜ ਆਪਾਂ ਇੱਕ ਹੋਰ ਸੌਖਾ ਜਿਹਾ ਡਿਜ਼ਾਈਨ ਬਣਾ ਕੇ ਦੇਖਦੇ ਹਾਂ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਜੀ। ਡਿਜ਼ਾਈਨ ਬਣ ਕੇ ਇਸ ਤਰ੍ਹਾਂ ਤਿਆਰ ਹੁੰਦਾ ਹੈ। ਥੋੜ੍ਹੇ ਕੁੰਡੇ ਪਾ ਕੇ ਇਹ ਡਿਜ਼ਾਈਨ ਬਣਾਇਆ ਹੋਇਆ ਮੈਂ। ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਇਹ ਮੈਂ ਪਾਈ ਹੋਈ ਹੈ। ਹੁਣ ਆਪਾਂ ਕਰਦੇ ਹਾਂ ਡਿਜ਼ਾਈਨ ਸ਼ੁਰੂ। ਪਹਿਲਾ ਕੁੰਡਾ ਆਪਾਂ ਆਪਣਾ ਸਿੱਧਾ ਬੁਣ ਲੈਂਦੇ ਹਾਂ। ਉਸ ਤੋਂ ਅਗਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਦੋ ਵਲ ਮਾਰ ਲੈਣੇ ਜੀ। ਪੂਰੀ ਸਿਲਾਈ ਵਿੱਚ ਆਪਾਂ ਨੇ ਇਸ ਤਰ੍ਹਾਂ ਹੀ ਇਹਨੂੰ ਸਾਰੇ ਕੁੰਡਿਆਂ ਨੂੰ ਇੱਕ ਕੁੰਡਾ ਅਗਲੀ ਸਾਈਡ ਛੱਡ ਦੇਣਾ, ਇੱਕ ਪਿਛਲੀ, ਬਾਕੀ ਸਾਰੇ ਕੁੰਡਿਆਂ ਨੂੰ ਆਪਾਂ ਨੇ ਇਸ ਤਰ੍ਹਾਂ ਦੋ ਦੋ ਵਲ ਮਾਰ ਦੇਣੇ ਜੀ। ਦੋ ਦੋ ਵਲ ਮਾਰ ਕੇ ਆਪਾਂ ਨੇ ਇਹ ਪੂਰੀ ਸਿਲਾਈ ਆਪਣੀ ਕੰਪਲੀਟ ਕਰ ਲੈਣੀ ਹੈ। ਸਿੱਧੀ ਸਿਲਾਈ 'ਚ ਆਪਾਂ ਨੇ ਆਪਣੀ ਪੂਰੀ ਸਿਲਾਈ 'ਚ ਇਸ ਤਰ੍ਹਾਂ ਹੀ ਇੱਕ ਕੁੰਡਾ ਅਗਲੀ ਸਾਈਡ ਛੱਡ ਕੇ ਇੱਕ ਪਿਛਲੀ ਸਾਈਡ, ਸਾਰੇ ਕੁੰਡਿਆਂ ਨੂੰ ਆਪਾਂ ਨੇ ਇਸ ਤਰ੍ਹਾਂ ਦੋ ਦੋ ਵਲ ਮਾਰ ਦੇਣੇ ਜੀ। ਦੋ ਦੋ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਲੈਣੇ ਜਦ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੇ ਪਾਸੇ ਤੋਂ ਵੀ ਇਹ ਸਿੱਧਾ ਹੀ ਬੁਣ ਹੋਊਗਾ, ਫਿਰ ਇਹ ਡਿਜ਼ਾਈਨ ਬਣੂਗਾ। ਦੇਖੋ ਕਿਵੇਂ। ਪਹਿਲਾ ਕੁੰਡਾ ਆਪਾਂ ਆਪਣਾ ਬੁਣਿਆ ਬੁਣ ਲਓ, ਭਾਵੇਂ ਆਪਣਾ ਬਿਨਾਂ ਬੁਣਿਆ ਤਾਰ ਲਓ, ਆਪਣੀ ਮਰਜ਼ੀ ਹੈ। ਉਸ ਤੋਂ ਅੱਗੇ ਦੋ ਕੁੰਡੇ ਆਪਾਂ ਨੇ ਇਸ ਤਰ੍ਹਾਂ ਸਿਲਾਈ 'ਚੋਂ ਕੱਢ ਲੈਣੇ, ਉਧੇੜ ਲੈਣਾ ਇਹਨਾਂ ਨੂੰ ਜਿਹੜੇ ਆਪਾਂ ਨੇ ਵਲ ਮਾਰੇ ਤੇ। ਫਿਰ ਆਪਾਂ ਨੇ ਮੋੜ ਕੇ ਇੱਧਰਲੀ ਸਿਲਾਈ 'ਚ ਪਾ ਲੈਣੇ। ਫਿਰ ਆਪਾਂ ਨੇ ਦੋਨਾਂ ਕੁੰਡਿਆਂ ਦੇ ਕੋਲ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਕੁੰਡਾ ਇਸ ਤਰ੍ਹਾਂ ਬਣਾ ਲੈਣਾ। ਉਸ ਤੋਂ ਬਾਅਦ ਫਿਰ ਦੋਨਾਂ ਕੁੰਡਿਆਂ ਦੇ ਵਿਚਾਲੇ ਦੀ ਇੱਕ ਕੁੰਡਾ ਇੱਧਰ ਛੱਡ ਦੇਣਾ, ਇੱਕ ਇੱਧਰ, ਵਿਚਾਲੇ ਦੀ ਇੱਕ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਦੋ ਕੁੰਡੇ ਬਣ ਗਏ ਜੀ। ਫਿਰ ਆਪਾਂ ਨੇ ਇਹ ਦੋਏ ਕੁੰਡੇ ਆ ਜਿਹੜੇ ਇਹਨਾਂ ਨੂੰ ਇਕੱਠਿਆਂ ਨੂੰ ਪਿਛਲੀ ਸਾਈਡ ਤੋਂ ਬੁਣ ਦੇਣਾ। ਇਸ ਤਰ੍ਹਾਂ ਆਪਣੇ ਇਹ ਤਿੰਨ ਕੁੰਡੇ ਬਣ ਜਾਣਗੇ ਜੀ ਦੋ ਕੁੰਡਿਆਂ ਤੋਂ।
ਇੱਕ ਵਾਰੀ ਫੇਰ ਦੇਖੋ ਜੀ ਧਿਆਨ ਨਾਲ। ਆਹ ਕੁੰਡਾ ਆਪਾਂ ਨੇ ਕੱਢਿਆ ਸਿਲਾਈ ਵਿੱਚੋਂ, ਵਲ ਉਧੇੜ ਲਿਆ, ਇੱਕ ਕੁੰਡਾ ਹੋਰ ਕੱਢਿਆ, ਉਹਦਾ ਵੀ ਵਲ ਉਧੇੜ ਲਿਆ। ਦੋ ਕੁੰਡੇ ਆਪਾਂ ਨੇ ਮੋੜ ਕੇ ਇਹ ਸਿਲਾਈ 'ਚ ਪਾ ਲੈਣੇ। ਇਸ ਤਰ੍ਹਾਂ ਇਹ ਸਿਲਾਈ 'ਚ ਪਾ ਕੇ ਫਿਰ ਆਪਾਂ ਨੇ ਇਹ ਦੋਨਾਂ ਕੁੰਡਿਆਂ ਦੇ ਕੋਲ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਥੋੜ੍ਹਾ ਜਿਹਾ ਢਿੱਲਾ ਰੱਖ ਕੇ। ਫਿਰ ਆਪਾਂ ਨੇ ਦੋਨਾਂ ਕੁੰਡਿਆਂ ਦੇ ਵਿਚਾਲੇ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਫਿਰ ਇੱਕ ਕੁੰਡਾ ਬਣਾ ਲੈਣਾ, ਇਹਨੂੰ ਵੀ ਥੋੜ੍ਹਾ ਢਿੱਲਾ ਰੱਖਣਾ। ਫਿਰ ਆਪਾਂ ਨੇ ਦੋਨੇ ਕੁੰਡੇ ਆ ਜਿਹੜੇ ਇਹ ਪਿਛਲੀ ਸਾਈਡ ਤੋਂ ਇਕੱਠੇ ਇਸ ਤਰ੍ਹਾਂ ਬੁਣ ਦੇਣੇ। ਇਹ ਆਪਣੇ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਣਗੇ ਜੀ। ਪੂਰੀ ਸਿਲਾਈ ਆਪਾਂ ਆਪਣੀ ਇਸ ਤਰ੍ਹਾਂ ਹੀ ਪਾ ਲੈਂਦੇ ਹਾਂ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ। ਬਣਾ ਕੇ ਪਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦ ਵੀ ਤੁਸੀਂ ਕੋਈ ਕੋਟੀ, ਸਵੈਟਰ, ਜਾਕਟ ਸ਼ੁਰੂ ਕਰਨਾ ਹੁੰਦਾ ਹੈ, ਫਿਰ ਆਪਣਾ ਥੋੜ੍ਹੇ ਕੁੰਡਿਆਂ ਦੇ ਵਿੱਚ ਪਾ ਕੇ ਡਿਜ਼ਾਈਨ ਪਹਿਲਾਂ ਦੇਖਿਆ ਕਰੋ, ਫਿਰ ਆਪਣਾ ਪੂਰੀ ਕੋਟੀ ਵਿੱਚ ਸ਼ੁਰੂ ਕਰਿਆ ਕਰੋ, ਕਿਉਂਕਿ ਹਰੇਕ ਰੰਗ ਦੇ ਵਿੱਚ ਹਰੇਕ ਡਿਜ਼ਾਈਨ ਵਧੀਆ ਨਹੀਂ ਲੱਗਦਾ। ਨਾਲੇ ਆਪਾਂ ਨੂੰ ਜਿਹੜਾ ਸ਼ੁਰੂ ਕਰਨਾ ਉਹ ਵੀ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜੇ ਆਪਾਂ ਥੋੜ੍ਹੇ ਕੁੰਡਿਆਂ ਵਿੱਚ ਸ਼ੁਰੂ ਕਰਕੇ ਦੇਖ ਲੈਂਦੇ ਹਾਂ, ਆਪਾਂ ਨੂੰ ਪਾਉਣਾ ਆ ਜਾਂਦਾ, ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ। ਬੁਣਾਈ ਵਿੱਚ ਆਪਣਾ ਹੱਥ ਨਾ ਬਹੁਤਾ ਢਿੱਲਾ ਹੋਣਾ ਚਾਹੀਦਾ ਜੀ, ਨਾ ਬਹੁਤਾ ਕੱਸਿਆ ਹੋਇਆ ਹੋਣਾ ਚਾਹੀਦਾ। ਬਹੁਤਾ ਕੱਸਿਆ ਹੋਇਆ ਜਿਹੜਾ ਉਹ ਵੀ ਨਹੀਂ ਵਧੀਆ ਲੱਗਦਾ, ਜਿਹੜਾ ਬਹੁਤਾ ਢਿੱਲਾ ਉਹ ਵੀ ਨਹੀਂ ਵਧੀਆ ਲੱਗਦਾ। ਪੂਰੀ ਸਿਲਾਈ ਆਪਾਂ ਨੇ ਇਸ ਤਰ੍ਹਾਂ ਹੀ ਪਾਉਣੀ ਹੈ ਜੀ, ਉਲਟੇ ਪਾਸੇ ਤੋਂ। ਹੈ ਇਹ ਉਲਟੀ ਸਿਲਾਈ, ਬੁਣ ਹੁੰਦਾ ਇਹ ਸਿੱਧਾ। ਹੁਣ ਆਪਾਂ ਆ ਗਏ ਜੀ ਆਪਣੀ ਤੀਜੀ ਸਿਲਾਈ ਤੇ, ਸਿੱਧੀ ਸਿਲਾਈ ਤੇ।
ਹੁਣ ਆਪਾਂ ਨੇ ਜਿਹੜੇ ਇਹ ਤਿੰਨ ਕੁੰਡੇ ਆ ਜੀ, ਜਿਹੜਾ ਇਹ ਵਿਚਾਲਲਾ ਕੁੰਡਾ, ਇਹਨੂੰ ਇਸ ਤਰ੍ਹਾਂ ਆਪਾਂ ਨੇ ਕੱਢ ਲੈਣਾ। ਧਾਗਾ ਆਪਾਂ ਨੇ ਆਹ ਜਿਹੜਾ ਪਿਛਲੀ ਸਾਈਡ ਰੱਖਣਾ। ਇਸ ਤਰ੍ਹਾਂ ਇਹ ਕੁੰਡੇ ਨੂੰ ਕੱਢ ਕੇ ਇਹ ਜਿਹੜੇ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਨੇ ਪਿਛਲੀ ਸਾਈਡ ਤੋਂ ਇਕੱਠੇ ਬੁਣ ਦੇਣਾ, ਕਿਉਂਕਿ ਆਪਣੇ ਤਿੰਨ ਕੁੰਡੇ ਬਣ ਗਏ ਤੇ ਹੁਣ ਇਹ ਆਪਣੇ ਦੋ ਬਣ ਜਾਣਗੇ ਜੀ। ਦੇਖੋ, ਜਿਹੜਾ ਆਹ ਕੁੰਡਾ ਵਿਚਾਲੇ ਵਾਲਾ, ਇਹਨੂੰ ਇਹ ਕੁੰਡੇ ਦੇ ਉੱਪਰ ਦੀ ਲੰਘਾ ਕੇ ਇੱਧਰ ਕੱਢ ਲੈਣਾ ਇਹ ਸਿਲਾਈ 'ਚ। ਇਹਨੂੰ ਬੁਣਨਾ ਨਹੀਂ, ਇਸ ਤਰ੍ਹਾਂ ਹੀ ਕੱਢ ਲੈਣਾ। ਫਿਰ ਜਿਹੜੇ ਇਹ ਦੋ ਕੁੰਡੇ, ਇਹਨਾਂ ਨੂੰ ਇਕੱਠੇ ਪਿਛਲੀ ਸਾਈਡ ਤੋਂ ਬੁਣ ਦੇਣਾ। ਜਿਹੜਾ ਵਿਚਾਲਲਾ ਕੁੰਡਾ ਜੀ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਦੀ ਲੰਘਾ ਕੇ ਐਂ ਕੱਢ ਲੈਣਾ। ਫਿਰ ਜਿਹੜੇ ਇਹ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਨੇ ਪਿਛਲੀ ਸਾਈਡ ਤੋਂ ਇਕੱਠੇ ਬੁਣ ਦੇਣਾ। ਜਿਹੜਾ ਆਪਣਾ ਇੱਕ ਕੁੰਡਾ ਵੱਧ ਗਿਆ ਤਾਂ ਉਹ ਆਪਣਾ ਹੁਣ ਪੂਰੇ ਹੋ ਜਾਣਗੇ। ਪਹਿਲਾਂ ਆਪਣੇ ਦੋ ਤੋਂ ਤਿੰਨ ਬਣ ਗਏ ਤੇ ਇਹ ਹੁਣ ਇਹ ਤਿੰਨ ਤੋਂ ਦੋ ਬਣ ਜਾਣਗੇ। ਢਿੱਲੇ ਵੀ ਇਹ ਤਾਂ ਹੀ ਰੱਖਣੇ ਹੁੰਦੇ ਥੋੜ੍ਹੇ ਜਿਹੇ ਕੁੰਡੇ, ਕਿਉਂਕਿ ਇਹ ਜੇ ਆਪਾਂ ਨੇ ਇਸ ਤਰ੍ਹਾਂ ਉੱਪਰ ਦੀ ਲੰਘਾਉਣੇ, ਫਿਰ ਇਹ ਔਖੇ ਹੁੰਦੇ ਆ ਜੇ ਆਪਣੇ ਕੋਲ ਕਸੇ ਹੋਏ ਕੁੰਡੇ ਹੋਣ। ਜੇ ਤੁਸੀਂ ਇਹਨੂੰ ਡਿਜ਼ਾਈਨ ਨੂੰ ਲਗਾਤਾਰ ਬਣਾਉਣਾ ਚਾਹੁੰਦੇ, ਵਿੱਚ ਉਲਟੀ ਸਿੱਧੀ ਸਿਲਾਈ ਨਹੀਂ ਬਣਾਉਣੀ ਚਾਹੁੰਦੇ, ਫਿਰ ਵੀ ਵਧੀਆ ਲੱਗਦਾ ਇਹ ਬਣਿਆ ਹੋਇਆ। ਪਰ ਮੈਂ ਇਹ ਵਿੱਚ ਦੋ ਸਿਲਾਈਆਂ ਪਾਈਆਂ, ਇੱਕ ਸਿੱਧੀ ਇੱਕ ਉਲਟੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਆਪਾਂ ਨੇ ਆਪਣੀ ਪੂਰੀ ਉਲਟੀ ਉਲਟੀ ਬੁਣ ਦੇਣੀ ਹੈ ਜੀ। ਉਲਟੀ ਸਿਲਾਈ ਵੀ ਆਪਣੀ ਪੈ ਗਈ ਜੀ, ਡਿਜ਼ਾਈਨ ਬਣ ਕੇ ਹੋ ਗਿਆ ਜੀ ਤਿਆਰ। ਦੇਖੋ, ਇਸ ਤਰ੍ਹਾਂ ਬਣਦਾ ਜੀ ਇਹ ਡਿਜ਼ਾਈਨ। ਹੁਣ ਇੱਕ ਸਿਲਾਈ ਸਿੱਧੀ ਇੱਕ ਉਲਟੀ ਪਾ ਕੇ ਫੇਰ ਉਸੇ ਤਰ੍ਹਾਂ ਆਪਾਂ ਨੇ ਡਿਜ਼ਾਈਨ ਪਾਉਣਾ ਇਹ। ਜੇ ਤੁਸੀਂ ਉਲਟੀ ਸਿੱਧੀ ਸਿਲਾਈ ਨਹੀਂ ਪਾਉਣੀ ਚਾਹੁੰਦੇ ਤਾਂ ਨਾ ਪਾਓ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ।
ਬਹੁਤ ਸੌਖੀ ਤਰ੍ਹਾਂ ਬਣਨੇ ਵਾਲਾ ਡਿਜ਼ਾਈਨ ਹੈ ਜੀ ਇਹ, ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।